ਅੱਜ ਦੀ ਕਨਵੈਨਸ਼ਨ ਦੇ ਵਿੱਚ ਆਏ ਕਿਸਾਨੋ ਤੇ ਮੇਰੀ ਭੈਣੋ, ਬੱਚਿਓ, ਅਸੀਂ ਇੱਕ ਬਹੁਤ ਵਿਸ਼ੇਸ਼ ਇਸ਼ੂ ਦੇ ਉੱਤੇ ਅੱਜ ਇਹ ਕਨਵੈਨਸ਼ਨ ਰੱਖੀ ਹੈ। ਪੰਜਾਬ ਦੇ ਵਿੱਚੋਂ ਇਹ ਇਸ਼ੂ ਉੱਠਿਆ ਹੈ। ਚੰਗੀ ਗੱਲ ਹੈ ਵੀ ਇਹਦਾ ਵਿਸ਼ਾਲ ਰੂਪ ਕਰਨ ਵਾਸਤੇ ਅਸੀਂ ਉਪਰਾਲਾ ਕੀਤਾ ਹੈ। ਅਸੀਂ ਹਰ ਉਸ ਵੇਲੇ ਜਦੋਂ ਹਕੂਮਤ ਦਾ ਜ਼ਬਰ ਕਿਸੇ ਵੀ ਖਿੱਤੇ ਤੇ, ਕਿਸੇ ਵੀ ਕਿੱਤੇ ਤੇ, ਕਿਸੇ ਵੀ ਧਰਮ ਦੇ, ਕਿਸੇ ਵੀ ਜਮਾਤ ਦੇ ਲੋਕਾਂ ਤੇ ਹੁੰਦਾ ਹੈ, ਅਸੀਂ ਹਰ ਉਸ ਵੇਲੇ ਸਰਕਾਰ ਦੇ ਨਾਲ ਟੱਕਰ ਚ ਆਉਂਦੇ ਹਾਂ ਤੇ ਉਹਨਾਂ ਦੀ ਹਮਾਇਤ ਤੇ ਆਉਂਦੇ ਹਾਂ। ਹਰ ਸਹੀ ਗੱਲ ਨੂੰ ਸਹੀ ਕਹਿਣਾ, ਸਹੀ ਸੋਚਣਾ, ਸਹੀ ਦਿਸ਼ਾ ਚੱਲਣਾ ਤੇ ਸਹੀ ਜਾਇਜ਼ੇ ਬਣਾਉਣੇ, ਇਹੀ ਸਾਡੇ ਅੰਦੋਲਨਾਂ ਦੇ ਵਿੱਚ ਸਾਡੀ ਵਿਲੱਖਣਤਾ ਨੂੰ ਜ਼ਾਹਰ ਕਰਦਾ ਹੈ। ਸਮਝਦੇ ਹਾਂ ਅਸੀਂ ਕਿ ਇੱਥੇ ਲੋਕਾਂ ਦੇ ਮਨੁੱਖੀ ਅਧਿਕਾਰ, ਜਮਹੂਰੀ ਅਧਿਕਾਰ ਤੇ ਕਾਨੂੰਨੀ ਅਧਿਕਾਰਾਂ ਤੇ ਸਰਕਾਰਾਂ ਨੇ ਡਾਕੇ ਮਾਰੇ ਹੋਏ ਨੇ। ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ ਕਿ ਸਾਡੇ ਕੁਝ ਲੋਕ ਇਹਨੂੰ ਸੀਮਿਤ ਕਰੀ ਜਾ ਰਹੇ ਨੇ ਇਸ ਲੜਾਈ ਨੂੰ। ਸਰਕਾਰ ਦੇ ਨਾਲ ਟੱਕਰ ਲੈ ਰਹੇ ਆ, ਬੇਮੇਚੀ ਟੱਕਰ ਹੈ। ਇਹ ਬੇਮੇਚੀ ਟੱਕਰ ਦੇ ਉੱਤੇ ਸਾਡੇ ਕੋਲੇ ਉਹ ਸੋਰਸ ਨਹੀਂ ਜਿਹੜੇ ਸਰਕਾਰ ਕੋਲੇ ਸੋਰਸ ਨੇ। ਮੀਡੀਆ ਤੇ ਉਹਨਾਂ ਦਾ ਕਬਜ਼ਾ ਹੈ, ਪ੍ਰਸ਼ਾਸਨ ਤੇ ਉਹਨਾਂ ਦਾ ਕਬਜ਼ਾ ਹੈ, ਪੁਲਿਸ ਤੇ ਉਹਨਾਂ ਦਾ ਕਬਜ਼ਾ ਹੈ, ਫੌਜਾਂ ਤੇ ਉਹਨਾਂ ਦਾ ਕਬਜ਼ਾ ਹੈ, ਆਰਥਿਕਤਾ ਤੇ ਇਕਨੋਮੀ ਦੇ ਉੱਤੇ ਉਹਨਾਂ ਦਾ ਕਬਜ਼ਾ ਹੈ। ਤੇ ਉਹਨਾਂ ਦੇ ਕੋਲੋਂ ਆਪਦੇ ਅਧਿਕਾਰ ਲੈਣੇ ਨੇ। ਆਪਦੇ ਅਧਿਕਾਰਾਂ ਨੂੰ ਹਾਸਲ ਕਰਨ ਦੀ ਖਾਤਰ ਸਾਨੂੰ ਸੰਘਰਸ਼ ਕਰਨੇ ਪੈਣੇ ਨੇ। ਆਈਡੀਓਲੋਜੀਆਂ ਵੱਖੋ ਵੱਖਰੀਆਂ ਨੇ। ਕੋਈ ਇਸ ਆਈਡੀਓਲੋਜੀ ਨਾਲ ਸੋਚ ਰਿਹਾ ਹੈ ਕਿ ਇੱਥੇ ਹਥਿਆਰਾਂ ਨਾਲ ਲੜਾਈ ਲੜੀ ਜਾ ਸਕਦੀ ਹੈ, ਟੱਕਰ ਲਈ ਜਾ ਸਕਦੀ ਹੈ ਸਰਕਾਰ ਨਾਲ। ਇੱਕ ਵੱਖਰੀ ਆਈਡੀਓਲੋਜੀ ਹੈ। ਇੱਕ ਆਈਡੀਓਲੋਜੀ ਇਹ ਹੈ ਕਿ ਜਨਤਕ ਤੇ ਮਾਸ ਮੂਵਮੈਂਟ ਨਾਲ ਸਰਕਾਰ ਨੂੰ ਲੜਾਈ ਦਿੱਤੀ ਜਾ ਸਕਦੀ ਹੈ। ਇੱਕ ਇਹ ਆਈਡੀਓਲੋਜੀ ਹੈ। ਕੁਝ ਸੁਣੇ ਹੋਣੇ ਤੁਸੀਂ ਲੋਕ ਕਿ ਧਰਨੇ ਮੁਜ਼ਾਹਰਿਆਂ ਨਾਲ ਕਦੇ ਲੜਾਈਆਂ ਨਹੀਂ ਜਿੱਤੀਆਂ ਜਾਂਦੀਆਂ ਹੁੰਦੀਆਂ। ਇੱਕ ਵੱਖਰੀ ਆਈਡੀਓਲੋਜੀ ਆ। ਸਾਡਾ ਇਹ ਨਿਰਣਾ ਹੈ ਕਿ ਜਿੰਨਾ ਚਿਰ ਜਨਤਾ ਨੂੰ ਅਸਲੀ ਗੱਲ ਦਾ ਪਤਾ ਨਹੀਂ ਲੱਗਦਾ, ਜਿੰਨਾ ਚਿਰ ਤੱਕ ਜਨਤਾ ਨੂੰ ਸਹੀ ਦਿਸ਼ਾ ਦਾ ਪਤਾ ਨਹੀਂ ਲੱਗਦਾ, ਜਿੰਨਾ ਚਿਰ ਜਨਤਾ ਨੂੰ ਅਸਲੀ ਮੁੱਦੇ ਦਾ ਪਤਾ ਨਹੀਂ ਲੱਗਦਾ, ਤੇ ਜਨਤਾ ਸਹੀ ਜਾਇਜ਼ੇ ਨਹੀਂ ਬਣਾ ਸਕਦੀ ਤੇ ਸਹੀ ਦਿਸ਼ਾ 'ਚ ਨਹੀਂ ਚੱਲ ਸਕਦੀ, ਓਨਾ ਚਿਰ ਕੋਈ ਵੀ ਘੋਲ ਕਿਸੇ ਕਿਨਾਰੇ ਨਹੀਂ ਲੱਗ ਸਕਦਾ। ਜੇ ਇਹ ਗੱਲਾਂ ਜਾਣਨਗੇ ਤਾਂ ਉਹਨਾਂ ਵਾਸਤੇ ਇਹ ਗੱਲਾਂ ਵੀ ਜ਼ਰੂਰੀ ਹੋਣਗੀਆਂ ਵੀ ਉਹ ਜਾਬਤੇ ਵੀ ਕਾਇਮ ਰੱਖਣਾ ਜਾਣਦੇ ਹੋਣਗੇ। ਇਹੀ ਵਜ੍ਹਾ ਸੀ ਆਪਣੀ ਕਿ ਦਿੱਲੀ ਦੇ ਵਿੱਚ ਆਪਣੀ ਵੱਖਰੀ ਸਟੇਜ ਸੀ ਤੇ ਆਪਣੀ ਸਟੇਜ ਦੇ ਉੱਤੇ ਜਾਬਤਾ ਕਾਇਮ ਸੀ। ਬਹੁਤ ਸਾਰੇ ਲੋਕਾਂ ਨੇ ਸਾਡੇ ਤੇ ਟਿੱਪਣੀਆਂ ਵੀ ਕੀਤੀਆਂ ਕਿ ਫਲਾਣੇ ਨਹੀਂ ਫਲਾਣੇ ਨੇ। ਅਸੀਂ ਸਾਫ਼ ਕਰਨਾ ਚਾਹੁੰਦੇ ਸਾਥੀਓ, ਕਿਸੇ ਧਰਮ ਦੇ ਵਿਰੋਧੀ ਨਹੀਂ ਹਾਂ ਅਸੀਂ। ਕੋਈ ਧਰਮ ਬੰਦੇ ਦੀ ਪਰਸਨਲ ਮਰਜ਼ੀ ਆ ਉਹਦੀ ਕਿ ਉਹਨੇ ਕਿਹੜਾ ਧਰਮ ਅਪਣਾਉਣਾ ਹੈ। ਤੁਸੀਂ ਜਿਹੜੇ ਧਰਮ ਨੂੰ ਮੰਨਦੇ ਹੋ, ਤੁਹਾਡੇ ਵਿੱਚ ਕੋਈ ਐਸਾ ਵੀ ਬੈਠਾ ਹੋਊਗਾ ਜਿਹੜਾ ਕਿਸੇ ਹੋਰ ਧਰਮ ਨੂੰ ਮੰਨਦਾ ਹੈ। ਤੇ ਅਸੀਂ ਭਾਰਤ ਪੱਧਰ ਦੀ ਜਥੇਬੰਦੀ ਹਾਂ ਤੇ ਭਾਰਤ ਦੇ ਕਿੱਤਿਆਂ ਦੀ ਜਥੇਬੰਦੀ ਹਾਂ ਤੇ ਭਾਰਤ ਦੀ ਸਟੇਟ ਤੇ ਸਰਕਾਰ ਨਾਲ ਸਾਡੀ ਲੜਾਈ ਹੈ। ਜੇ ਅਸੀਂ ਤਿੰਨ ਕਾਨੂੰਨਾਂ ਦੀ ਲੜਾਈ ਨੂੰ ਪੰਜਾਬ ਤੱਕ ਸੀਮਿਤ ਕਰ ਲੈਂਦੇ, ਇਹਨੂੰ ਸਮੇਟ ਲੈਂਦੇ, ਤਾਂ ਮੈਨੂੰ ਨਹੀਂ ਸੀ ਲੱਗਦਾ ਕਿ ਇਹ ਲੜਾਈ ਜਿੱਤੀ ਜਾਂਦੀ। ਕਿ ਮੀਡੀਆ ਦੇ ਉੱਤੇ ਉਹਨਾਂ ਦਾ ਕਬਜ਼ਾ ਸੀ, ਖਾਲਿਸਤਾਨ ਦੀ ਮੋਹਰ ਲਾਉਣ ਲੱਗੇ 1 ਮਿੰਟ ਲੱਗਦੀ ਸਾਡੇ। ਪਾਕਿਸਤਾਨ ਦੇ ਏਜੰਟ ਸਾਨੂੰ ਦਿੱਲੀ 'ਚ ਬੈਠਿਆਂ ਨੂੰ ਵੀ ਕਹੀ ਗਏ ਨੇ। ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਫਿਰਕੂ ਪੱਤੇ ਤੋਂ ਬਚਾਉਣ ਦੀ ਖਾਤਰ ਬਹੁਤ ਉਪਰਾਲਾ ਕੀਤਾ ਸਮਝਾਉਣ ਦਾ ਕਿ ਹੋਣਗੇ ਆਪਣੇ ਵਿਚਾਰਾਂ ਦੇ ਵਖਰੇਵੇਂ, ਪਰ ਦੁਸ਼ਮਣ ਤਾਂ ਸਾਂਝਾ ਹੈ। ਸਾਂਝੇ ਦੁਸ਼ਮਣ ਤੇ ਵੱਖ-ਵੱਖ ਆਈਡੀਓਲੋਜੀਆਂ ਹੁੰਦੇ ਹੋਏ ਵੀ ਸੱਟ ਕਿਵੇਂ ਮਾਰਨੀ ਹੈ, ਇਹ ਪੈਂਤੜਾ ਸਿੱਖਣਾ ਪੈਣਾ ਤੇ ਅਪਣਾਉਣਾ ਪੈਣਾ। ਇਸ ਕਰਕੇ ਇਹਦਾ ਘੇਰਾ ਹੋਰ ਖੁੱਲ੍ਹਾ ਕਰਨਾ ਪੈਣਾ। ਸਾਨੂੰ ਤਾਂ ਨਵਸਰਨ ਤੋਂ ਤੇ ਵਕੀਲ ਸਾਹਿਬ ਤੋਂ ਅੱਜ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ 22 ਕੈਦੀ ਨੇ, ਉਹਨਾਂ ਦੇ ਵਿੱਚੋਂ ਕੁਝ ਇਹੋ ਜਿਹੇ ਨੇ ਜਿਨ੍ਹਾਂ ਦੇ ਕੇਸ ਅਨਟ੍ਰਾਇਲ ਪਏ ਨੇ, ਚਲਾਨ ਹੀ ਨਹੀਂ ਪੇਸ਼ ਕੀਤੇ। ਕੁਝ ਕੈਦੀ ਇਹੋ ਜਿਹੇ ਨੇ ਜਿਨ੍ਹਾਂ ਨੇ ਉਮਰ ਕੈਦ ਦੀ ਸਜ਼ਾ ਪੂਰੀ ਕਰਨ ਤੋਂ 5-5 ਸਾਲ ਉੱਤੇ ਟੱਪੇ ਹੋਏ ਨੇ, ਪਰ ਉਹਨਾਂ ਦੇ ਪਰਚੇ ਹੋਰ ਪਏ ਹੋਏ ਨੇ ਤੇ ਉਹ ਕੇਸ ਚਲਾਏ ਹੀ ਨਹੀਂ ਹਨ ਅਜੇ।
ਕਿਉਂਕਿ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਜਿਹਨੂੰ ਇੱਕ ਸਜ਼ਾ ਹੋ ਗਈ, ਉਹਦੇ ਤੇ ਜਿੰਨੇ ਛੋਟੇ ਕੇਸ ਨੇ, ਉਹ ਜਦੋਂ ਸਜ਼ਾ ਉਹ ਹੋ ਜਾਂਦੀ ਹੈ, ਉਹਦੇ ਵਿੱਚ ਹੀ ਕੱਟੀ ਜਾਂਦੀ ਹੈ ਉਹ। ਤੇ ਇਹੋ ਜਿਹੇ ਵੀ ਕੈਦੀ ਨੇ ਜੇਲ੍ਹਾਂ 'ਚ, ਜਿਨ੍ਹਾਂ ਨੂੰ ਸਰਕਾਰ ਰਿਮਿਸ਼ਨ ਦਿੰਦੀ ਨਹੀਂ, ਇਹੋ ਜਿਹੇ ਵੀ ਜੇਲ੍ਹਾਂ 'ਚ ਬੰਦ ਨੇ ਜਿਨ੍ਹਾਂ ਤੇ ਯੂਏਪੀਏ ਵਰਗੇ ਐਕਟ ਲੱਗੇ ਹੋਏ ਨੇ, ਧਾਰਾ 124 ਏ ਵਰਗੇ, ਉਹਨਾਂ ਤੇ ਉਹਨਾਂ ਦੀ ਬੇਲ ਹੀ ਨਹੀਂ ਹੁੰਦੀ, ਉਹਨਾਂ ਦੀ ਜ਼ਮਾਨਤ ਹੀ ਨਹੀਂ ਹੁੰਦੀ, ਤੇ ਸਜ਼ਾਵਾਂ ਇੰਨੀਆਂ ਕੱਟ ਚੁੱਕੇ ਨੇ ਉਹ ਕਿ ਉਸ ਕਾਨੂੰਨ ਦੀ ਉਹ ਧਾਰਾ ਤਹਿਤ ਉਹਨਾਂ ਨੂੰ ਸਜ਼ਾ ਵੀ ਹੋ ਜੇ, ਸਜ਼ਾ ਨਹੀਂ ਹੁੰਦੀ ਉਨੀ ਜਿੰਨੀ ਉਹਨਾਂ ਨੇ ਕੱਟ ਲਈ। ਐਡੀ ਵੱਡੀ ਬੇਇਨਸਾਫੀ, ਐਡਾ ਵੱਡਾ ਗਿੱਦੜਾਪਣ, ਐਡਾ ਮਾੜਾ ਸਿਸਟਮ ਕਿ ਕਹਿ ਕੇ ਯੂਪੀ ਦੇ ਕਤਲ ਕੇਸ ਦੇ ਵਿੱਚ ਉਮਰ ਕੈਦ ਦੀਆਂ ਸਜ਼ਾਵਾਂ ਭੁਗਤ ਰਹੇ ਪੁਲਿਸ ਵਾਲਿਆਂ ਨੂੰ ਛੱਡਿਆ ਜਾਂਦਾ ਹੈ ਕਿ ਜਾਓ ਮਾਫ। ਤੇ ਇੱਧਰ ਇਸੇ ਕਾਨੂੰਨ ਤਹਿਤ, ਇਸੇ ਭਾਰਤੀ ਸੰਵਿਧਾਨ ਦੇ ਵਿੱਚ ਕੈਦਾਂ ਭੁਗਤ ਰਿਹਾਂ ਨੂੰ ਛੱਡਣ ਦਾ ਨਾਂ ਹੀ ਨਹੀਂ ਲੈਂਦੇ। ਇਸ ਕਰਕੇ ਆਪਾਂ ਸਮਝਦੇ ਹਾਂ, ਤੁਹਾਡੇ ਵੀ ਕੰਨਾਂ ਵਿੱਚ ਆ ਰਹੀ ਸੀ ਗੱਲ ਕਿ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਲੜਾਈ ਛਿੜੀ ਹੋਈ ਹੈ, ਆਪਾਂ ਉਹਦੇ 'ਚ ਹਿੱਸਾ ਕਦੋਂ ਤੇ ਕਦੋਂ ਤੇ ਕਿਵੇਂ ਪਾਈਏ। ਆਪਾਂ ਇਹ ਸੋਚਿਆ ਕਿ ਅੱਜ ਕਨਵੈਨਸ਼ਨ ਦੇ ਵਿੱਚ ਤੁਹਾਨੂੰ ਸਾਰੀ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਅਸਲੀ ਇਸ਼ੂ ਕੀ ਹੈ, ਤੇ ਇਹਦੇ ਸੰਬੰਧ ਚ ਆਪਾਂ ਐਸੇ 13 ਤਰੀਕ ਨੂੰ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਵੱਡੇ ਪ੍ਰਦਰਸ਼ਨ ਕਰਨੇ ਆ ਇੱਕ ਦਿਨ ਦੇ। ਉਹਦੀ ਤਿਆਰੀ ਕਰੋ, ਜ਼ੋਰ ਨਾਲ ਆਵਾਜ਼ ਬੁਲੰਦ ਕਰੀਏ ਕਿ ਭਾਰਤ ਦੇ ਸਾਰੇ ਉਹ ਲੋਕ ਜਿਹੜੇ ਇਨਸਾਫ ਪਸੰਦ ਨੇ, ਸਰਕਾਰ ਦੇ ਹੀ ਧੱਕੜਸ਼ਾਹੀ ਫੈਸਲੇ ਦੇ ਖਿਲਾਫ ਆਵਾਜ਼ ਬੁਲੰਦ ਕਰੀਏ ਤੇ ਲੜਾਈ ਨੂੰ ਹੋਰ ਤਿੱਖਾ ਕਰੀਏ, ਹੋਰ ਇਹਦਾ ਘੇਰਾ ਖੁੱਲ੍ਹਾ ਮੋਕਲਾ ਕਰੀਏ, ਹੋਰ ਇਹਨਾਂ ਦੇ ਬਹੁਤ ਜਿਹੜੇ ਹਿੱਸੇ ਲੜ ਰਹੇ ਨੇ, ਜਿਹੜੇ ਪੀੜਤ ਨੇ, ਇਹ ਪਹਿਲਾ ਪੈਂਤੜਾ ਨਹੀਂ ਹੈ। ਅਸੀਂ ਹਰ ਉਸ ਵੇਲੇ ਜਦੋਂ ਸਰਕਾਰ ਨੇ ਕਿਸੇ ਵੀ ਖਿੱਤੇ ਦੇ ਲੋਕਾਂ ਤੇ ਧੱਕਾ ਕੀਤਾ, ਚਾਹੇ ਧਾਰਾ 370 ਹੋਵੇ, ਚਾਹੇ NRC ਦਾ ਮੁੱਦਾ ਹੋਵੇ, ਸ਼ਹੀਨ ਬਾਗ ਦਾ ਇਸ਼ੂ ਹੋਵੇ, ਹਰ ਵੇਲੇ ਅਸੀਂ ਉਹਨਾਂ ਦੀ ਮਦਦ ਤੇ ਆਏ ਹਾਂ। ਇਸ ਕਰਕੇ ਇਹ ਵੀ ਗੰਭੀਰ ਇਸ਼ੂ ਦੇ ਉੱਤੇ ਆਪਾਂ ਇਹ ਪਹਿਲਾ ਐਕਸ਼ਨ ਪਲਾਨ ਕੀਤਾ। ਅੱਗੇ ਕਿਹੜਾ ਕਰਨਾ, ਕੀ ਕਰਨਾ, ਫਿਰ ਇਹਦੇ ਤੇ ਅਗਲੀ ਵਿਚਾਰ ਕੀਤੀ ਜਾਊਗੀ। ਇਸ ਕਰਕੇ ਮੈਂ ਤੁਹਾਡਾ ਇੱਥੇ ਆਉਣ ਤੇ ਤੇ ਵਿਚਾਰ ਚਰਚਾ ਨੂੰ ਧਿਆਨ ਨਾਲ ਸੁਣਨ ਤੇ ਮੇਰੀ ਇਹ ਵੀ ਜ਼ਿੰਮੇਵਾਰੀ ਹੈ ਕਿ ਮੈਂ ਤੁਹਾਡਾ ਵੀ ਧੰਨਵਾਦ ਕਰਾਂ, ਸਾਡੀ ਬੇਟੀ ਨਵਸਰਨਾ, ਸਾਡੇ ਭਾਜੀ ਜੀਤ ਜੀ, ਐਨ ਕੇ ਜੀਤ ਜੀ, ਜਿਹੜੇ ਹਮੇਸ਼ਾ ਹੀ ਸਾਡੇ ਅੰਗ ਸੰਗ ਰਹਿੰਦੇ ਨੇ, ਤੇ ਮੀਡੀਆ ਦਾ ਬਹੁਤ ਧੰਨਵਾਦੀ ਹਾਂ। ਤੇ ਮੈਨੂੰ ਇਹ ਆਸ ਹੈ ਵੀ ਅੱਜ 7 ਤਰੀਕ, ਅੱਜ 7 ਤਰੀਕ ਹੈ, ਤਿਆਰੀ ਦੇ ਦਿਨ ਤੁਹਾਡੇ ਕੋਲੇ ਪੰਜ ਹੀ ਹੈ। ਮੈਨੂੰ ਨਹੀਂ ਲੱਗਦਾ ਵੀ ਪੰਜ ਥੋੜੇ ਹੈ। ਸੁਣ ਤਾਂ ਇੱਕ ਦਿਨ ਬਹੁਤ ਹੁੰਦਾ। ਤੁਸੀਂ ਇਹਦੀ ਤਿਆਰੀ ਕਰਕੇ ਜ਼ਿਲ੍ਹਾ ਹੈੱਡਕੁਆਟਰਾਂ ਨੂੰ ਵਹੀਰਾਂ ਘੱਤ ਦਿਓ, ਤਾਂ ਕਿ ਪੰਜਾਬ ਦੇ ਵਿੱਚ ਇਹ ਜ਼ੋਰਦਾਰ ਆਵਾਜ਼ ਉੱਠੇ ਤੇ ਇਹਦਾ ਕੋਈ ਮੂੰਹ ਮੱਥਾ ਬਣਾ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ।